ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਬਈ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਬਈ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਦਾ ਸਾਰਾ ਐਡਰੈਸ ਭੇਜ ਦਿਆ ਕਰੋ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਜੋ ਤੁਹਾਡੀ ਮਸ਼ੀਨਰੀ ਆ ਉਹਦੀਆਂ ਫੋਟੋਆਂ ਭੇਜ ਦਿਆ ਕਰੋ ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। ਵੀਡੀਓ ਬਣਾ ਕੇ ਭੇਜੋਗੇ ਵਧੀਆ ਰਹਿੰਦੀ ਹੈ ਵੀਡੀਓ, ਤੁਹਾਡੀ ਸਾਰੀ ਮਸ਼ੀਨਰੀ ਦਿਖ ਜਾਂਦੀ ਆ। ਤੇ ਆਪਣਾ YouTube ਤੇ ਚੈਨਲ ਬਣਿਆ ਵਾ Buta Kotli, ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਤੇ Facebook ਤੇ ਆਪਣਾ ਪੇਜ ਬਣਿਆ ਵਾ Buta Kotli, ਤੇ ਪੇਜ ਨੂੰ ਬਾਈ ਉਹ ਫੋਲੋ ਕਰ ਲਓ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਬਾਈ ਜੀ ਆਪਾਂ ਡੇਲੀ ਬੇਸ ਤੇ ਵਿਕਾਊ ਮਸ਼ੀਨਰੀਆਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆ। ਅੱਜ ਫੇਰ ਆਪਾਂ ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ। ਤੇ ਅੱਡੋ ਅੱਡੀ ਐਡਰੈਸ ਹੁੰਦਾ ਬਾਈਆਂ ਦਾ ਮਸ਼ੀਨਰੀਆਂ ਵਾਲਿਆਂ ਦਾ, ਤੇ ਅੱਡੋ ਅੱਡੀ ਫੋਨ ਨੰਬਰ ਹੁੰਦੇ ਆ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਸੱਤਾਂ ਮਸ਼ੀਨਰੀ ਦੇ ਵਿੱਚੋਂ ਖਰੀਦਣੀ ਹੁੰਦੀ ਆ, ਤੇ ਕੱਲੀ ਕੱਲੀ ਮਸ਼ੀਨਰੀ ਵਾਲਾ ਦਾ ਬਾਈਆਂ ਦਾ ਸਕਰੀਨ ਤੇ ਥੱਲੇ ਹੁੰਦਾ ਫੋਨ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਲੈਣਾ ਹੋਵੇ ਕਿਸੇ ਵੀਰ ਭਰਾ ਨੇ ਬਈ ਅੱਠ ਸੌ ਪਚਵੰਜਾ, ਸਾਰੇ ਭਰਾ ਦੇਖ ਲਓ, ਦੋ ਹਜ਼ਾਰ ਬਾਰਾਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਟਰੈਕਟਰ ਦੇ ਨਵੇਂ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਖੜਾ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਿੰਨ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਲੁਧਿਆਣੇ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸਵਿਫ਼ਟ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਸਵਿਫ਼ਟ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਨਵੇਂ ਆ ਕਾਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਮੇਰੀ ਕਾਰ ਸਾਰੇ ਪਾਸੇ ਪੂਰੀ ਵਧੀਆ ਕਾਰ ਆ ਬਾਈ, ਪੂਰੀ ਵਧੀਆ ਹਾਲਤ ਆ ਕਾਰ ਦੀ, ਕੋਈ ਲੱਗੀ ਲਗਾਈ ਨਹੀਂ, ਪੂਰੀ ਸਾਫ਼ ਕਾਰ ਆ। ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਇਹ ਕਾਰ ਖੜੀ ਆ ਬਈ ਬਟਾਲਾ ਏਰੀਏ 'ਚ, ਏਰੀਆ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਏਰੀਏ 'ਚ ਪੈਂਦਾ ਬਟਾਲਾ ਏਰੀਆ, ਤੇ ਬਟਾਲੇ ਏਰੀਏ 'ਚ ਬਈ ਕਾਰ ਖੜੀ ਆ ਤੇ ਦੋ ਲੱਖ ਤੇ ਨੱਬੇ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਕਾਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਗਿਆਰਾਂ ਸਾਢੇ ਛੇ ਟਰਾਲਾ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ, ਜੈਕ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਧੂਰੀ ਏਰੀਏ 'ਚ ਖੜਾ ਬਾਈ, ਏਰੀਆ ਬਾਈ ਦਾ ਬਾਈ ਧੂਰੀ, ਧੂਰੀ ਏਰੀਏ 'ਚ ਟਰਾਲਾ ਖੜਾ। ਤੇ ਬਾਈ ਕਹਿੰਦਾ ਮੇਰਾ ਟਰਾਲਾ ਸਾਰੇ ਪਾਸਿਓਂ ਪੂਰਾ ਵਧੀਆ ਬਾਈ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰੇ ਘਰੋਂ ਚੈੱਕ ਕਰਕੇ ਟਰਾਲਾ ਲੈ ਜਾਓ ਬਾਈ, ਵਜਨ ਵੁਜਨ ਪਾ ਕੇ ਚੈੱਕ ਕਰ ਲਓ, ਪੂਰਾ ਵਧੀਆ ਟਰਾਲਾ ਮੈਂ ਬਣਾਇਆ ਸੀ ਤੇ ਬਾਈ ਨੇ ਟਰਾਲਾ ਵੇਚਣਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਧੂਰੀ ਏਰੀਏ 'ਚ ਖੜਾ, ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਕਣਕ ਬੀਜਣ ਵਾਲੀ ਮਸ਼ੀਨ ਲੈਣੀ ਹੋਵੇ ਗਿਆਰਾਂ ਪੋਰੀ, ਸਾਰੇ ਭਰਾ ਦੇਖ ਲਓ ਬਾਈ। ਬਾਈ ਕਹਿੰਦਾ ਪੂਰੀ ਵਧੀਆ ਮਸ਼ੀਨ ਆ ਬਾਈ, ਪੂਰਾ ਸੈੱਟ ਬੀਬੂ ਪਾਉਂਦੀ ਆ ਤੇ ਕੱਲਾ ਰੰਗ ਭਾਲਦੀ ਆ ਮਸ਼ੀਨ, ਰੰਗ ਜ਼ਰੂਰ ਕਰਾਉਣ ਵਾਲੀ ਆ। ਕਿਸੇ ਵੀਰ ਭਰਾ ਨੇ ਬਈ ਇਹ ਮਸ਼ੀਨ ਲੈਣੀ ਹੋਵੇ ਗਿਆਰਾਂ ਪੋਰੀ ਕਣਕ ਬੀਜਣ ਵਾਲੀ, ਤੇ ਇਹ ਪਿੰਡ ਖੜੀ ਆ ਮੱਲਣ, ਪਿੰਡ ਬਈ ਮੱਲਣ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਮੱਲਣ, ਤੇ ਮੱਲਣ ਪਿੰਡ ਖੜੀ ਆ ਬਈ ਮਸ਼ੀਨ ਕਣਕ ਬੀਜਣ ਵਾਲੀ। ਤੇ ਬਾਈ ਕਹਿੰਦਾ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਮੈਂ ਮਸ਼ੀਨ ਬਈ ਦੇ ਦੂੰਗਾ ਤੇ ਪੂਰੀ ਵਧੀਆ ਮਸ਼ੀਨ ਆ। ਕਿਸੇ ਵੀਰ ਭਰਾ ਨੇ ਬਈ ਇਹ ਮਸ਼ੀਨ ਲੈਣੀ ਹੋਵੇ ਕਣਕ ਬੀਜਣ ਵਾਲੀ, ਤੇ ਇਹ ਪਿੰਡ ਮੱਲਣ ਖੜੀ ਆ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਤੇਰਾਂ ਸਾਢੇ ਛੇ ਟਰਾਲਾ, ਸਾਢੇ ਛੇ ਫੁੱਟ ਚੌੜਾ ਤੇ ਤੇਰਾਂ ਫੁੱਟ ਲੰਮਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਗੈਰ ਜਿੱਕ ਤੋਂ, ਬਗੈਰ ਬਈ ਜਿੱਕ ਤੋਂ ਟਰਾਲਾ, ਤੇ ਬਾਈ ਕਹਿੰਦਾ ਪੂਰੇ ਸ਼ੌਂਕ ਨਾਲ ਟਰਾਲਾ ਮੈਂ ਬਣਾਇਆ ਸੀ ਬਾਈ, ਪੂਰੇ ਵਜਨ ਵਾਲਾ ਟਰਾਲਾ, ਵੀਹ ਕੁਇੰਟਲ ਤੋਂ ਉੱਤੇ ਬਾਈ ਕਹਿੰਦਾ ਵਜਨ ਆ ਟਰਾਲੇ ਦਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਵੀ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਬਈ ਦੇ ਦੂੰਗਾ। ਤੇ ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਟਰਾਲਾ ਚੈੱਕ ਕਰਕੇ ਲੈ ਜਾਓ, ਪੂਰਾ ਵਜਨ ਵਜਨ ਪਾ ਕੇ ਚੈੱਕ ਕਰ ਲਓ, ਸਾਰੇ ਪਾਸੋਂ ਟਰਾਲਾ ਮੇਰਾ ਪੂਰਾ ਨਵਾਂ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਏਰੀਆ ਲੁਧਿਆਣੇ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਕੋਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਵੀਹ ਸੱਤ ਟਰਾਲਾ ਬਾਈ, ਸੱਤ ਫੁੱਟ ਚੌੜਾ ਤੇ ਵੀਹ ਫੁੱਟ ਲੰਮਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਗੈਰ ਜਿੱਕ ਤੋਂ, ਬਗੈਰ ਬਾਈ ਕਹਿੰਦਾ ਜਿੱਕ ਤੋਂ ਟਰਾਲਾ ਬਾਈ, ਤੇ ਪੂਰਾ ਵਜਨ ਵਾਲਾ ਟਰਾਲਾ ਤੇ ਪੂਰਾ ਭਾਰਾ ਤੇ ਪੂਰਾ ਸੋਹਣਾ ਟਰਾਲਾ ਬਾਈ ਦਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਖੜਾ ਮਜੀਠੇ, ਪਿੰਡ ਬਾਈ ਬਾਈ ਦਾ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆਉਂਦਾ ਮਜੀਠਾ, ਤੇ ਮਜੀਠੇ ਪਿੰਡ ਖੜਾ ਬਈ ਟਰਾਲਾ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤੇ ਵੀਹ ਸੱਤ ਟਰਾਲਾ, ਤੇ ਬਾਈ ਕਹਿੰਦਾ ਛੇ ਲੱਖ ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਸਾਰੇ ਪਾਸੋਂ ਟਰਾਲਾ ਪੂਰਾ ਵਧੀਆ, ਇੱਕ ਪੈਸੇ ਦੀ ਵੀ ਕਮੀ ਨਹੀਂ ਟਰਾਲੇ ਦੇ ਵਿੱਚ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਮਜੀਠੇ ਖੜਾ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਮਿੱਟੀ ਵਾਲਾ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਗਿਆਰਾਂ ਸਾਢੇ ਛੇ ਟਰਾਲਾ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ, ਮਿੱਟੀ ਵਾਲਾ ਟਰਾਲਾ ਤੇ ਪੈਂਤੀ ਟਨ ਵਾਲਾ ਜਿੱਕ ਲੱਗਿਆ ਟਰਾਲੇ ਦੇ। ਤੇ ਬਾਈ ਕਹਿੰਦਾ ਸਾਰੇ ਪਾਸਿਓਂ ਮੇਰਾ ਟਰਾਲਾ ਪੂਰਾ ਵਧੀਆ ਬਾਈ, ਪੂਰਾ ਭਾਰਾ ਤੇ ਪੂਰਾ ਸੋਹਣਾ ਟਰਾਲਾ ਬਾਈ ਦਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਖੜਾ ਮੂਸੇ ਬਾਈ, ਮੂਸਾ ਪਿੰਡ ਬਾਈ, ਸਿੱਧੂ ਮੂਸੇ ਵਾਲਾ ਦਾ ਪਿੰਡ ਆ ਮੂਸਾ, ਤੇ ਮੂਸੇ ਪਿੰਡ ਖੜਾ ਬਈ ਟਰਾਲਾ ਇਹ, ਤੇ ਮਾਨਸਾ ਜ਼ਿਲ੍ਹੇ ਚ ਪਿੰਡ ਆਉਂਦਾ ਮੂਸਾ। ਤੇ ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇ ਦੂੰਗਾ।
ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਬਾਈ ਆਪਣੇ ਕੋਲ ਸੱਤ ਮਸ਼ੀਨਰੀਆਂ ਸੀਗੀਆਂ ਤੇ ਆਪਾਂ ਸੱਤੇ ਮਸ਼ੀਨਰੀਆਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।